ਹੁਣ ਤਾਂ ਚੰਦਰਿਆ ਜਿੱਦੇ ਦਾ ਮੈਨੂੰ ਛੱਡ ਕੇ ਤੁਰ ਗਿਆ ਨਾ, ਕਿਤੇ ਜੀ ਨਹੀਂ ਲੱਗਦਾ। ਬਸ ਦਿਨ ਕਟੀਆਂ ਜੀਆਂ ਰਹਿ ਗਈਆਂ, ਕਿਤੇ ਮਨ ਨਹੀਂ ਲੱਗਦਾ। ਕੀ ਕਰਾਂ ਹੁਣ ਤਾਂ ਜਵਾਕ ਦੇ ਸਾਰੇ ਜ਼ਿੰਦਗੀ ਕੱਢਣੀ ਪੈਣੀ ਆ, ਉਹੀ ਮੇਰਾ ਸਹਾਰਾ ਹੈ। ਕੁਛ ਨਹੀਂ ਹੋ ਸਕਦਾ, ਪਰ ਰੱਬ ਦਾ ਭਾਣਾ ਮੰਨ ਕੇ ਸਮਝਣੀ ਪੈਣਾ। ਬਾਪੂ ਜੀ ਆ ਜਾਓ, ਬੈਠ ਜਾਓ ਬਾਪੂ
ਕੀ ਗੱਲ ਹੋ ਗਈ ਭਾਈ, ਰੋਣ ਕਾਹਤੋਂ ਲੱਗ ਰਹੀ ਹੈ?
ਬਸ ਬਾਪੂ ਜੀ, ਤੁਹਾਨੂੰ ਪਤਾ ਹੀ ਹੈ, ਉਹਨਾਂ ਦੇ ਜਾਣ ਮਗਰੋਂ ਨਾ ਮੇਰਾ ਕਿਤੇ ਜੀ ਨਹੀਂ ਲੱਗਦਾ।
ਉਹ ਕੋਈ ਨਾ, ਮੈਂ ਹੈਗਾ ਨਾ, ਐ ਕਾਹਤੋਂ ਟੈਨਸ਼ਨ ਲੈ ਰੱਖੀ ਹੈ?
ਹਾਂ ਬਾਪੂ ਜੀ, ਉਹਨਾਂ ਦੇ ਜਾਣ ਤੋਂ ਬਾਅਦ ਤਾਂ ਤੁਸੀਂ ਸਾਡਾ ਸਹਾਰਾ ਹੁਣ ਤਾਂ।
ਕੋਈ ਨਾ ਕੋਈ ਨਾ, ਤੂੰ ਐਂ ਦੱਸ, ਆ ਕਿਵੇਂ ਗਰਮ ਜੀ ਹੋ ਰਹੀ ਹੈ?
ਨਾ ਨਾ ਬਾਪੂ ਜੀ ਮੈਂ ਠੀਕ ਹੈ ਨਹੀਂ ਨਹੀਂ ਬਾਪੂ ਜੀ, ਉਹ ਤਾਂ ਜਦੋਂ ਮੈਂ ਕੋਈ ਟੈਨਸ਼ਨ ਜੀ ਕਰਨ ਲੱਗ ਜਾਂਦੀ ਹੈ ਨਾ ਤਾਂ ਹੋ ਜਾਂਦਾ, ਮੈਂ ਠੀਕ ਆ।
ਬੁਖਾਰ ਤਾਂ ਨਹੀਂ ਹੋ ਰਿਹਾ? ਹੁਣ ਮੈਂ ਹੀ ਤੇਰਾ ਸਹਾਰਾ, ਕਿਸੇ ਵੀ ਤੈਨੂੰ ਚੀਜ਼ ਦੀ ਲੋੜ ਪਊਗੀ, ਕੋਈ ਬਾਜ਼ਾਰ ਚੋਂ ਲੈਣੀ ਹੈ, ਕੋਈ ਨਾ ਤੂੰ ਟੈਨਸ਼ਨ ਨਾ ਲਈ, ਤੂੰ ਕੋਈ ਚੀਜ਼ ਮੰਗਵਾ ਲਈ, ਠੀਕ ਹੈ?
ਹਾਂ ਬਾਪੂ ਜੀ। ਠੀਕ ਹੈ ਬਾਪੂ ਜੀ, ਕੋਈ ਗੱਲ ਨਹੀਂ।
ਹਾਂ ਚੱਲ ਐਂ ਕਹਿੰਦਾ ਸੀ ਫਿਰ ਮੈਂ ਮੈਂ ਪੁੱਤ ਇੱਧਰ ਜਾਇਆ ਮਾਨੇ ਸੱਥ ਚ ਉਧਰ ਭੋਗ ਜੇ ਆਪਣੇ ਪਿੰਡ ਚ।
ਬਾਪ ਠੀਕ ਹੈ ਬਾਪੂ ਜੀ।
ਹਾਂ, ਮੈਂ ਉੱਧਰ ਜਾਇਆ ਵਾਂ।
ਚਾਹ ਚੂਹ ਤਾਂ ਨਹੀਂ ਬਣਾਉਣੀ?
ਨਾ ਨਾ, ਚਾਹ ਤਾਂ ਉੱਥੇ ਪੀ ਲੂੰਗਾ ਮੈਂ ਭੋਗ ਤੇ।
ਬਸ ਬਾਪੂ ਜੀ, ਹੁਣ ਜਾਣ ਨੂੰ ਤਾਂ ਮੈਂ ਪਿੰਡ ਵੀ ਜਾ ਸਕਦੀ ਸੀ, ਪਰ ਹੁਣ ਕੱਲਾ ਕੱਲਾ ਮੇਰੇ ਜਵਾਕ ਆ, ਉਹਦੇ ਕਰਕੇ ਮੈਂ ਜ਼ਿੰਦਗੀ ਕੱਢ ਲੂੰਗੀ।
ਉਹ ਨਾਲੇ ਭਾਈ ਮੇਰਾ ਕੀ ਬਣੂਗਾ ਤੁਹਾਡੇ ਤੋਂ ਬਿਨਾਂ, ਜੇ ਤੁਸੀਂ ਦੋਏ ਜਣੇ ਪਿੰਡ ਵਾਗੇ, ਨਾਲੇ ਮੇਰਾ ਕੌਣ ਹੈ ਸੁੱਥੋਂ ਬਿਨਾਂ?
ਹਾਂ ਬਾਪੂ ਜੀ।
ਮੈਨੂੰ ਰੋਟੀ ਪਾਣੀ ਕੌਣ ਦਊਗਾ?
ਉਹ ਤਾਂ ਠੀਕ ਹੈ ਬਾਪੂ ਜੀ ਤੁਹਾਡੀ ਗੱਲ।
ਹਾਂ, ਕੋਈ ਨਾ, ਚੱਲ ਮੈਂ ਜਾਇਆ ਮੈਂ, ਚੰਗਾ।
ਠੀਕ ਹੈ।
ਟੈਨਸ਼ਨ ਨਾ ਲਿਆ ਕਰ।
ਹਾਂ, ਠੀਕ ਹੈ ਬਾਪੂ ਜੀ।
ਠੀਕ ਹੈ।
ਆਹ ਕੀ ਗੱਲ, ਬਾਪੂ ਕਿਵੇਂ ਅਜੀਬ ਜਿਹੀਆਂ ਹਰਕਤਾਂ ਕਰਨ ਲੱਗ ਗਿਆ ਸੀ। ਪਰ ਨਹੀਂ ਨਹੀਂ, ਮੈਂ ਗਲਤ ਸੋਚਦੀ ਆ, ਫਿਰ ਵੀ ਮੇਰਾ ਸਹੁਰਾ ਪਿਓਾਂ ਵਰਗਾ ਹੈ, ਮੈਨੂੰ ਹੀ ਭੁਲੇਖਾ ਪਿਆ, ਇਹੋ ਜਿਹੀ ਕੋਈ ਗੱਲ ਨਹੀਂ। ਚੱਲ ਘੁੱਟ ਕੇ ਚਾਹ ਬਣਾ ਕੇ ਪੀਨੀ ਆ ਹੁਣ ਤਾਂ।
ਉਹ ਕਿਉਂ ਭਰਜਾਈ?
ਹਾਂ ਅੱਗੇ ਆ ਗਿਆ।
ਕੀ ਪੈ ਗਈ ਸਿਰ ਸੁਰ ਲੱਗ ਗਿਆ ਦੁਖਣ?
ਨਾ ਨਾ, ਉਹੀ ਪੈ ਗਈ ਬਸ ਮੈਂ ਕੰਮ ਜਾ ਕਰਕੇ।
ਅੱਛਾ।
ਹੂੰ।
ਮੈਂ ਕਿਤੇ ਸਿਰ ਸੁਰ ਲੱਗ ਗਿਆ ਦੁਖਣ।
ਨਾ ਨਾ, ਸਿਰ ਤਾਂ ਕਾਹਨੂੰ ਦੁਖਦਾ ਹੈ।
ਬਾਪੂ ਕਿੱਧਰ ਲੰਘ ਰਿਹਾ
ਬਾਪੂ ਪਤਾ ਨਹੀਂ ਕਹਿੰਦਾ ਮੈਂ ਸੱਥ 'ਚ ਜਾ ਕੇ ਆਉਣਾ ਹੈ। ਉੱਥੇ ਹੀ ਜਾਂਦਾ ਹੁੰਦਾ ਹੈ।
ਅੱਛਾ ਇੱਕ ਉਹਨਾਂ ਦੇ ਪਿੱਛੇ ਆਪਣਾ ਗਵਰ ਇੱਥੇ ਪਿੰਡ 'ਚ ਖੰਡ ਪਾਠ ਤੇ ਉੱਥੇ ਗਿਆ ਹੈਗਾ?
ਹਾਂ, ਪਤਾ ਨਹੀਂ ਖੰਡ ਪਾਠ ਦੀ ਕਹਿ ਕੇ ਗਿਆ ਸੀ ਸੱਚ।
ਅੱਛਾ ਅੱਛਾ।
ਹਾਂ, ਉਹ ਤਾਂ ਕਹਿੰਦਾ ਜਦ ਚੱਲ ਭੋਗ ਪੈਣ ਵਾਲਾ ਹੋਇਆ ਉਦੋਂ ਜਾਊਂਗਾ ਮੈਂ।
ਜੇ ਕਿਹਾ ਆਉਣਾ ਤਾਂ ਬਾਗੇ ਆਉਣਾ ਫਿਰ ਤਾਂ ਜੇ ਕਿਹਾ।
ਹਾਂ, ਉਹਨਾਂ ਦੇ ਗਿਆਗਾ।
ਉਹ ਭਰਜਾਈ, ਮੈਂ ਤੈਨੂੰ ਐਂ ਕਹਿੰਦਾ ਸੀ ਵੀ ਜਿਹੜਾ ਮਾਲਕ ਨੂੰ ਚੱਲ ਮਨਜ਼ੂਰ ਤੀ ਹੋ ਗਿਆ ਹਨਾ, ਤੇਰੇ ਆਪਣੇ ਵਧੀਆ ਹੈਗਾ, ਤੇਰੇ ਲਵੇ ਮੁੰਡਾ ਹੈਗਾ ਹਨਾ ਵੀ ਚੱਲ ਜਿੰਨੇ ਕੁ ਜੋਗਾ ਹੈਗਾ ਮੈਂ ਵੀ ਕਰੀ ਜਾਂਦਾ।
ਹਾਂ ਗੱਗੇ ਉਹ ਤਾਂ ਠੀਕ ਹੈ ਗੱਗੇ ਗੱਲ। ਹਾਂ
ਹੁਣ ਸਾਰਾ ਦਿਨ ਬੁਝੂ ਬੁਝੂ ਸਰੀਰ ਰੱਖ ਕੇ ਵੀ ਕੁਛ ਨਹੀਂ ਬਣਦਾ ਹੈਗਾ। ਹੁਣ ਕਿਹੜਾ ਬਾਈ ਫਿਰ ਵਾਪਸ ਆ ਜਾਊਗਾ।
ਸਹੀ ਗੱਲ ਹੈ ਗੱਗੇ। ਉਹੀ ਤਾਂ ਗੱਲ ਹੈ, ਇੱਕ ਮਰਿਆਂ ਦੇ ਨਾਲ ਮਰਿਆ ਨਹੀਂ ਜਾਂਦਾ ਹਨਾ।
ਹੂੰ ਹੋਰ।
ਮਨ ਤਾਂ ਉਦਾਸ ਰਹਿੰਦਾ, ਫਿਰ ਕੀ ਕਰੀਏ, ਯਾਦ ਤਾਂ ਬਹੁਤ ਆਉਂਦੀ ਆ।
ਉਹ ਫਿਰ ਯਾਦ ਹੁਣ ਯਾਦ ਹੀ ਰਹਿ ਗਿਆ ਭਰਜਾਈ। ਹੁਣ ਫਿਰ ਜੇ ਉਵੇਂ ਸਾਰਾ ਦਿਨ ਰੋਈ ਜਾਵਾਂਗੇ, ਮਰੋ ਮਰੂ ਕਰੀ ਜਾਵਾਂਗੇ, ਬਾਈ ਨੇ ਵਾਪਸ ਨਹੀਂ ਆਉਣਾ ਹੈਗਾ। ਫਿਰ ਘਰ 'ਚ ਜੀ ਨਹੀਂ ਲੱਗਦਾ ਹੈਗਾ।
ਸਹੀ ਗੱਲ ਆ
ਤੂੰ ਹੁਣ ਮੈਂ ਜਾਨਾ ਘਰੋਂ, ਚਲ ਮੇਰਾ ਟਾਈਮ ਪਾਸ ਹੋ ਜਾਂਦਾ। ਹੁਣ ਮੈਂ ਜਦੋਂ ਘਰੇ ਆਉਣਾ, ਤੂੰ ਬੁਝੀ ਜੀ ਪਈ ਹੁੰਨੀ ਐ, ਮੇਰਾ ਮਨ ਵੀ ਉਦਾਸ ਹੋ ਜਾਂਦਾ ਹੈ। ਵੀ
ਬਸ ਗੱਗੇ ਕੀ ਦੱਸਾਂ, ਦਿਨ ਕਟੀਆਂ ਜਿਹੀਆਂ ਕੱਢਦੀ ਆ ਮੈਂ ਤਾਂ। ਤੇਰੇ ਵੀਰੇ ਦੇ ਜਾਣ ਤੋਂ ਬਾਅਦ ਕਿਤੇ ਮਨ ਨਹੀਂ ਲੱਗਦਾ ਮੇਰਾ ਤਾਂ।
ਉਹ ਕੋਈ ਨਾ ਭਰਜਾਈ, ਤੂੰ ਟੈਨਸ਼ਨ ਨਾ ਲਿਆ ਕਰ, ਮੈਂ ਹੈਗਾ। ਕਿਉਂ ਟੈਨਸ਼ਨ ਲਈ ਤੂੰ
ਉਹ ਤਾਂ ਠੀਕ ਹੈ ਗੱਗੇ, ਸੋਡੇ ਹੁੰਦੇ ਤਾਂ ਟਾਈਮ ਪਾਸ ਹੁੰਦਾ ਹੈਗਾ, ਨਹੀਂ ਤਾਂ ਬਸ ਮਨ ਬਹੁਤ ਖਰਾਬ ਰਹਿੰਦਾ ਹੈ।
ਉਹ ਤਾਂ ਹੈਗਾ ਭਰਜਾਈ, ਮੈਂ ਬਾਈ ਵਾਲੀ ਥਾਂ ਤਾਂ ਨਹੀਂ ਲੈ ਸਕਦਾ ਹੈਗਾ, ਦੇਖ ਨਾ, ਵੱਡੀ ਭਰਜਾਈ ਤਾਂ ਮਾਵਾਂ ਦੇ ਬਰੋਬਰ ਹੀ ਹੁੰਦੀ ਆ, ਲਾ ਲੈ ਉਹਦੀ ਥਾਂ ਤਾਂ ਨਹੀਂ ਲੈ ਸਕਦਾ, ਪਰ ਇੰਨਾ ਕਿ ਜਿੰਨਾ ਕੁ ਮੈਂ ਹੈਗਾ ਉਨੀ ਕੁ ਖੁਸ਼ੀ ਦਊਂਗਾ ਤੈਨੂੰ।
ਸਹੀ ਗੱਲ ਹੈ। ਠੀਕ ਹੈ ਗੱਗੇ।
ਠੀਕ ਹੈ।
ਬਾਕੀ ਬਾਪੂ ਹੈਗਾ ਵਿਚਾਰਾ।
ਹਾਂ, ਉਹ ਤਾਂ ਹੈਗੀ ਹੈ, ਸਿਆਣਾ ਬੰਦਾ ਹੈ, ਚਲ ਉਹਦਾ ਵੀ ਆਪਾਂ ਨੂੰ ਸਹਾਰਾ ਹੀ ਹੈ ਹਨਾ।
ਹਾਂ ਗੱਗੇ ਉਹ ਤਾਂ ਠੀਕ ਆ।
ਹੂੰ ਉਹਦੇ ਸਾਰੇ ਛੱਡ ਕੇ ਵਗ ਜਾਣਾ ਮੈਂ ਘਰੇ ਹੁਣ ਵੀ ਚੱਲ, ਨਹੀਂ ਮੇਰਾ ਵੀ ਕਿਹੜਾ ਘਰੋਂ ਜੀ ਕਰਦਾ ਨਿਕਲਣ ਨੂੰ। ਹੁਣ ਪਹਿਲਾਂ ਤਾਂ ਬਾਈ ਦੀ ਸਾਂਭਣਾ ਸੀ ਮੈਂ ਪੜ੍ਹ ਪੜ੍ਹਨ ਲੱਗ ਰਿਹਾ ਸੀ, ਹੁਣ ਮੈਨੂੰ ਤਾਂ ਪੜ੍ਹਾਈ ਵੀ ਵਿੱਚੇ ਛੱਡਣੀ ਪੈ ਗਈ ਹੈ ਸਾਰੀ।
ਸਹੀ ਗੱਲ ਨਾਲੇ ਵੱਡੇ ਬੰਦੇ ਦਾ ਤਾਂ ਘਰੇ ਆਸਰਾ ਹੀ ਹੁੰਦਾ ਹੈਗਾ।
ਇਹ ਤਾਂ ਹੈਗਾ ਖਰਾ। ਹੁਣ ਮੇਰੀ ਭਰਜਾਈ ਪੜ੍ਹਾਈ ਹੈ ਜਿਹੜੀ ਵਿੱਚ ਰਹਿ ਗਈ ਸਾਰੀ ਉਹ। ਚਲ ਹੁਣ ਤਾਂ ਕੀ ਪੜ੍ਹਾਈਆਂ ਕਰਾਂਗੇ ਜਦੋਂ ਉਹਦੇ ਕਹਿਣਾ ਮੈਨੂੰ ਸਾਂਭਣਾ
ਚੱਲ ਕੋਈ ਨਾ ਗੱਗੇ, ਪੜ੍ਹਾਈ ਤਾਂ ਤੂੰ ਕਰ ਲੈ, ਪੜ੍ਹਾਈ ਤਾਂ ਤੂੰ ਨਾ ਛੱਡ।
ਉਹ ਨਾ ਨਾ ਭਰਜਾਈ, ਹੁਣ ਮੈਂ ਦੱਸ ਪਹਿਲਾਂ, ਮੈਂ ਉਧਰ ਪੜ੍ਹਾਈ ਤੇ ਖਰਚਾ ਕਰੀ ਜਾਊਂਗਾ, ਕਮਾਉਣ ਵਾਲਾ ਕੋਈ ਹੈ ਨਹੀਂ, ਬਾਪੂ ਤੋਂ ਇੰਨਾ ਬਣਦਾ ਨਹੀਂ ਹੁਣ। ਹੂੰ ਹੁਣ ਦੋ ਚਾਰ ਕਿੱਲੇ, ਪੰਜ ਛੇ ਕਿੱਲੇ ਆਪਣੇ ਲਵੇ ਜ਼ਮੀਨ ਦੇ ਨੇ, ਉਹਨਾਂ ਤੋਂ ਠੇਕੇ ਦੇ ਕੇ ਸਾਲ ਵੀ ਨਹੀਂ ਲੰਘਦਾ ਹੈਗਾ।
ਸਹੀ ਗੱਲ ਆ।
ਸਾਲ ਨੂੰ ਲੱਗਦਾ ਪਹਾੜ ਜਿੱਡਾ ਹੋ ਜਾਂਦਾ, ਲੰਘਦਾ ਹੀ ਲੰਘਦਾ ਹੈ। ਖਰਚਾ ਕਿੰਨਾ ਹੈ? ਹੁਣ ਜਵਾਕ ਦੀ ਫੀਸ ਦਾ ਵੀ ਖਰਚਾ ਹੋ ਗਿਆ, ਚਾਹ ਗੁੜ ਦਾ ਵੀ ਹੋ ਗਿਆ ਹੂੰ
ਬਸ ਗੱਗੇ, ਜੋ ਕਰਮਾਂ 'ਚ ਲਿਖਿਆ ਸੀ ਨਾ ਉਹੀ ਹੋਇਆ। ਦੱਸ ਹੁਣ ਕੀ ਕਰਿਆ ਜਾਵੇ, ਕੁਛ ਨਹੀਂ ਕਰ ਸਕਦੇ।
ਉਹ ਤਾਂ ਹੈਗਾ ਭਰਜਾਈ, ਚਲ ਕੋਈ ਨਾ, ਹੁਣ ਮੈਂ ਖੇਤੀ ਕਰੂੰਗਾ ਭਰਜਾਈ, ਪੰਜ ਛੇ ਕਿੱਲੇ ਹੈਗੇ ਨੇ, ਵਧੀਆ ਕਰੀ ਜਾਵਾਂਗੇ। ਆਪਣਾ ਟਾਈਮ ਪਾਸ ਹੋਈ ਜਾਊਗਾ, ਨਾਲੇ ਬਾਹਲਾ ਬੁਝਿਆ ਜਾ ਨਾ ਕਰ, ਚੰਗਾ ਖੁਸ਼ ਰਹੇਗਾ, ਠੀਕ ਹੈ ਭਰਜਾਈ?
ਠੀਕ ਹੈ ਗੱਗੇ ਠੀਕ ਹੈ ਠੀਕ ਹੈ ਗੱਗੇ, ਕੋਈ ਨਾ।
ਹਾਂ ਖੁਸ਼ ਨਾਲੇ ਟਾਈਮ ਪਾਸ ਹੋਊਗਾ। ਹੁਣ ਦੇਖ ਰੋਂਦੇ ਨਾਲ ਕੋਈ ਟਾਈਮ ਪਾਸ ਨਹੀਂ ਹੁੰਦਾ ਹੈਗਾ। ਠੀਕ ਹੈ, ਮੈਂ ਮਾੜਾ ਜਿਹਾ ਜਾਇਆ ਮੈਂ ਲਹਿਰੇ ਤੱਕ, ਠੀਕ ਹੈ ਮੈਂ ਨਾ ਨਾ, ਬਸ ਭਰਜਾਈ, ਮੈਂ ਜਾਣਾ ਲਹਿਰੇ ਤੱਕ ਜਾਇਆ ਮੈਨੂੰ ਥੋੜਾ ਜਿਹਾ
ਠੀਕ ਹੈ ਚਾਹ ਤਾਂ ਪੀ ਲੈ ਫਿਰ। ਉਹ ਤਾਂ ਬਣੀ ਪਈ ਸੀਗੀ, ਮੈਂ ਹੁਣੀ ਬਣਾਈ ਸੀ।
ਕੋਈ ਨਾ ਕੋਈ ਨਾ, ਮੈਂ ਤਾਂ ਜਾਂਦਾ ਦੀ, ਮੈਂ ਤਾਂ ਤੈਨੂੰ ਦੇਖ ਕੇ ਮਾਂ ਭਰਜਾਈ ਸਾਰਾ ਦਿਨ ਸਿਰ ਜਿਹਾ ਡੇਗੀ ਪਈ ਰਹਿੰਦੀ ਆ, 10 ਮਿੰਟ ਗੱਲੇ ਮਾਰ ਲੈਣੇ ਨੇ, ਮਨ ਚ ਹੋਰ ਹੋ ਜਾਂਦਾ ਪਾ ਨਾ।
ਹੋ ਤਾਂ ਜਾਂਦਾ ਹੈ।
ਹਾਂ, ਬਾਕੀ ਲਹਿਰੇ ਤੇ ਮੰਗਾਉਣਾ ਭਰਜਾਈ ਕੁਛ?
ਨਾ ਨਾ, ਕੁਛ ਨਹੀਂ, ਬਸ ਸਬਜ਼ੀ ਲਿਆਇਓ, ਆਪਾਂ ਸ਼ਾਮ ਨੂੰ ਫਿਰ ਸਬਜ਼ੀ ਬਣਾਉਣੀ ਹੈ ਨਾ।
ਚਲੋ ਸਬਜ਼ੀ ਤਾਂ ਲੈ ਆਉਂ ਕੋਈ ਨਾ।
ਕੋਈ ਹੈ ਨਹੀਂ।
ਕੋਈ ਜਵਾਕ ਵਾਸਤੇ ਕੋਈ ਚੀਜ਼, ਕਾਪੀ ਕਿਤਾਬ ਕੋਈ ਮੁੱਕਰੀ ਹੋਵੇ?
ਉਹ ਤਾਂ ਉਹਦੇ ਕੋਲ ਹੈਗਾ, ਚੱਲ ਖਾਣ ਪੀਣ ਨੂੰ ਲਿਆ ਦੇ ਵਿਚਾਰੇ ਨੂੰ।
ਲਿਆ ਦੂੰ। ਚੱਲ ਭਰਜਾਈ, ਟੈਨਸ਼ਨ ਨਾ ਲਿਆ ਕਰ, ਚੰਗਾ।
ਠੀਕ ਹੈ।
ਹਾਂ, ਚੰਗਾ।
ਚੰਗਾ।
ਕੀ ਕਰੇ ਲਾ ਕੱਪੜੇ ਵੀ ਮਸ਼ੀਨ 'ਚ ਪਾਈ ਦੇਵਾਂ। ਬਾਪੂ ਜੀ, ਹਾਂ ਕੀ ਕਰਨ ਲੱਗੇ ਹੋ?
ਓਹੋ ਤੂੰ ਕਿੱਧਰ ਆ ਗਈ ਭਾਈ? ਮੈਂ ਤਾਂ ਪਰਨਾ ਦੇਖ ਰਿਹਾ ਸੀ। ਤੂੰ ਕਿੱਧਰ ਫਿਰਦੀ ਐ ਇੱਧਰ ਆ।
ਬਾਪੂ ਜੀ ਫਿਰ ਮੈਂ ਤਾਂ ਕੱਪੜੇ ਧੋਣ ਆਈ ਸੀ, ਮਾੜਾ ਮੋਟਾ ਤੁਸੀਂ ਵੀ ਧਿਆਨ ਰੱਖਿਆ ਕਰੋ ਨਾ।
ਧਿਆਨ ਮੈਂ ਤਾਂ ਰੱਖ ਰਿਹਾ ਨਹੀਂ, ਮੈਂ ਤਾਂ ਪਰਨਾ ਦੇਖਦਾ ਸੀ।
ਸਿਆਣਾ ਬੰਦਾ ਤਾਂ ਖੰਗ ਖੁੰਗ ਵੀ ਲੈਂਦਾਗਾ, ਹੁਣ ਤੁਸੀਂ ਨਿਆਣੇ ਤਾਂ ਹੈ ਨਹੀਂ ਬਾਪੂ ਜੀ। ਮੈਂ ਤਾਂ ਕੱਪੜੇ ਧੋਣ ਆਈ ਸੀ। ਇਹ ਬਾਪੂ ਨੂੰ ਦਿਨੋਂ ਦਿਨ ਕੀ ਹੋਈ ਜਾਂਦਾ ਹੈ? ਅਜੀਬ ਜਿਹੀਆਂ ਹਰਕਤਾਂ ਕਰੀ ਜਾਂਦਾ ਬਾਪੂ। ਇਹ ਹੋ ਕੀ ਰਿਹਾਗਾ? ਪੱਕਾ ਬਾਪੂ ਦੀ ਮੇਰੇ ਤੇ ਗੰਦੀ ਨਜ਼ਰ ਹੈ। ਮੈਨੂੰ ਤਾਂ ਬਹੁਤ ਡਰ ਲੱਗੀ ਜਾਂਦਾ। ਮੈਂ ਤਾਂ ਪਹਿਲੀ ਬਿਪਤਾ ਦੀ ਮਾਰੀ ਆ, ਇੰਨੀ ਟੈਨਸ਼ਨ 'ਚ ਰਹਿੰਦੀ ਆ, ਉੱਤੋਂ ਆ ਬਾਪੂ। ਕੀ ਕਰਾਂ ਹੁਣ, ਮੈਨੂੰ ਕੁਝ ਨਹੀਂ ਸਮਝ ਆਉਂਦਾ। ਗੱਗਾ ਵੀ ਘਰੇ ਨਹੀਂ ਹੁੰਦਾ ਪੂਰਾ ਦਿਨ, ਮੈਂ ਤੇ ਬਾਪੂ ਘਰ 'ਚ। ਮੈਨੂੰ ਤਾਂ ਬਹੁਤ ਡਰ ਲੱਗਦਾ। ਚੱਲ ਕੱਪੜੇ ਵੀ ਫੇਰ ਹੀ ਧੋਉਂਗੀ। ਚੱਲ ਬਾਪੂ ਤਾਂ ਖੰਡ ਪਾਠ ਤੋਂ ਹਜੇ ਆਇਆ ਨਹੀਂ ਹੈਗਾ ਤੇ ਨਾ ਹੀ ਗੱਗਾ ਹੈ, ਉਹਨੇ ਨਹਾ ਲੈਣੀ ਹੈ। ਗੇਟ ਚੱਲ ਚੱਲ ਗੇਟ ਨੂੰ ਤਾਂ ਕੀ ਹੈ ਲਾਉਣ ਨੂੰ।
ਹੋਰ ਫਸਲਵਾੜੀ ਠੀਕ ਹੈ ਜੀ?
ਹਾਂ ਹਾਂ ਵਧੀਆ ਵਧੀਆ।
ਲੈ ਕਰਨੈਲ ਸੇ ਉਰੀ ਤਾਰ ਦੇ ਮੈਨੂੰ।
ਲੈ।
ਲੈ ਯਾਰ, ਮੈਨੂੰ ਲੱਗਦਾ ਕੱਕਾ ਵੀ ਨਹੀਂ ਕਰੀ ਹੈਂ ਇੱਧਰ ਖੜਕਾ ਜਿਹਾ ਕੀ ਹੋਣ ਲੱਗ ਰਿਹਾ? ਮੈਨੂੰ ਲੱਗਦਾ ਨਾ ਲੱਗ ਰਹੀ ਹੈ ਜਾਨ ਲੈ ਦੇਖਦਾ। ਆਹਾ, ਸਬਾਕਾਂ ਦਾ ਝੂਟਾ ਆ ਗਿਆ। ਸਰੀਰ ਦੇਖ।
ਬਾਪੂ ਜੀ, ਤੁਸੀਂ ਇੱਥੇ?
ਉਹ ਕੁਛ ਨਹੀਂ ਭਾਈ, ਮੈਂ ਤਾਂ ਬਾਥਰੂਮ ਕਰਨ ਆਇਆ ਤੀ।
ਪਰ ਬਾਪੂ ਜੀ, ਇੱਥੇ ਤਾਂ ਆਪਾਂ ਨਹਾਉਣੇ ਆ, ਬਾਥਰੂਮ ਤਾਂ ਉਧਰ ਫਲੱਸ਼ 'ਚ ਵੀ ਜਾ ਸਕਦੇ ਹੋ। ਨਾਲੇ ਤੁਹਾਨੂੰ ਪਤਾ ਇੱਧਰ ਤਾਂ ਆਪਾਂ ਕਦੇ ਗਏ ਨਹੀਂ।
ਉਹ ਕੋਈ ਨਾ ਭਾਈ, ਮੈਂ ਤਾਂ ਉਵੇਂ ਗਲਤੀ ਚ ਨਾਲੇ ਆ ਗਿਆ ਇੱਧਰ। ਮੈਂ ਚੱਲ
ਮਾੜਾ ਮੋਟਾ ਸੋਚ ਲਿਆ ਕਰੋ ਬਾਪੂ ਜੀ, ਮੈਂ ਨਹਾਈ ਜਾਂਦੀ ਸੀ।
ਮੈਨੂੰ ਤਾਂ ਨਹੀਂ ਪਤਾ ਲੱਗਿਆ ਭਾਈ, ਮੈਂ ਤਾਂ ਮੈਂ ਚੱਲ ਦੇਖਦਾ। ਆਹ ਹਾਏ ਹਾਏ ਅੱਜ ਤਾਂ ਝੂਟ ਆ ਗਿਆ। ਚੱਲ ਕੋਈ ਨਾ, ਹੁਣ ਨਹੀਂ ਤਾਂ ਕਦੇ ਤਾਂ ਹੱਥ ਤਰਾਊਗੀ ਇਹ। ਕੋਈ ਨਾ, ਦੇਖਦਾ।
ਆ ਬਾਪੂ ਨੂੰ ਕੀ ਹੋਈ ਜਾਂਦਾ ਦਿਨੋਂ ਦਿਨ ਇਹ ਹੋਰ ਹੀ ਅਜੀਬ ਜਿਹੀਆਂ ਹਰਕਤਾਂ ਕਰੀ ਜਾਂਦਾ ਮੈਨੂੰ ਭੁਲੇਖਾ ਪੈਂਦਾ ਹੈ ਕਿ ਬਾਪੂ ਸੱਚ- ਸਮਾਨ ਰੱਖਤਾ ਉੱਥੇ?
ਹਾਂ, ਅੰਦਰ ਰੱਖਦਾ ਭਰਜਾਈ ਸਮਾਨ ਤਾਂ ਸਾਰਾ।
ਠੀਕ ਹੈ।
ਹੂੰ। ਦੁੱਧ ਦਾ ਰੱਖਿਆ?
ਹਾਂ ਦੁੱਧ ਤਾਂ ਵਾਲੀ ਆ ਗਈ ਇਹਨੂੰ ਬਸ।
ਅੱਛਾ ਬਾਪੂ ਕਿੱਧਰ ਜਾ ਰਿਹਾ?
ਬਾਪੂ ਤਾਂ ਅੰਦਰ ਹੀ ਅਹ, ਕਹਿੰਦਾ ਸੀ ਮੈਂ ਆਰਾਮ ਕਰਦਾਂਗਾ, ਹੁਣੀ ਆਇਆ ਹਜੇ।
ਅੱਛਾ।
ਹਾਂ, ਹੋ ਗਿਆ ਕਾਹੂੰ ਤਾਂ ਹੋ ਗਿਆ ਅੱਧਾ ਪੌਣਾ ਘੰਟਾ।
ਹੂੰ।
ਆਰਾਮ ਕਰੀ ਜਾਂਦਾ, ਅੰਦਰ ਪੈ ਗਿਆ।
ਚੱਲ ਪਿਆ ਰਹਿਣ ਦੇ। ਹੋਰ ਦੱਸ ਭਰਜਾਈ।
ਠੀਕ ਹੈ। ਸਬਜ਼ੀ ਕਾਹਦੀ ਲਿਆਂਦੀ ਹੈ ਸੱਚ?
ਸਬਜ਼ੀ ਦਾ ਉਹਦੀ ਲੈ ਭਰਜਾਈ ਮੈਂ ਮਟਰ।
ਹਾਂ, ਆਲੂ ਪਏ ਸੀ ਕਿ ਆਲੂ ਵੀ ਲਿਆਂਦੇ?
ਆਲੂ ਵੀ ਲਿਆਂਦੇ, ਮੈਂ ਕਿਲੋ ਕੁ ਪਵਾ ਲਿਆ ਸੀ।
ਆਲੂ ਤਾਂ ਮੈਂ ਦੱਸਣਾ ਭੁੱਲ ਗਈ ਵੀ ਆਲੂ ਤਾਂ ਪਏ ਸੀ।
ਚਲ ਕੋਈ ਨਾ, ਮੈਂ ਫਿਰ ਬਾਲੇ ਨਹੀਂ ਲਿਆ, ਮੈਂ ਤਾਂ ਕਿਲੋ ਕੇ ਲਿਆਇਆ, ਮੈਂ ਕਿਹਾ ਚੱਲ ਆਲੂ ਮਟਰ ਕਰ ਲਾਂਗੇ ਅੱਜ।
ਠੀਕ ਹੈ, ਹਾਂ, ਆਲੂ ਮਟਰ ਬਣਾ ਲੈਨੇ ਆ।
ਹਾਂ ਹਾਂ।
ਨਾਲੇ ਪ੍ਰੀਤ ਕਹੀ ਜਾਂਦਾ ਸੀ ਮੰਮੀ ਆਲੂ ਮਟਰ ਬਣਾ ਲਓ।
ਹੂੰ, ਆ ਰਿਹਾ ਹੁਣ ਸਕੂਲੋਂ ਵੀ?
ਵਧੀਆ ਹਾਂ, ਉਹ ਖੇਡਣ ਵਗ ਗਿਆ ਹੁਣ।
ਅੱਛਾ।
ਉਹਦੇ ਟਿਊਸ਼ਨ ਦਾ ਵੀ ਟਾਈਮ ਹੋਣ ਵਾਲਾ ਹੈ।
ਫਿਰ ਉਹਨੂੰ ਮੈਂ ਛੱਡਿਆ ਆਉਂਦਾ।
ਹਾਂ, ਕੋਈ ਨਾ, ਖੇਡ ਕੇ ਆ ਜਾਂਦਾ ਸੀ ਤਾਂ ਪਿਆ ਅੱਧਾ ਘੰਟਾ, ਫਿਰ ਛੱਡਿਆ ਆਇਓ।
ਆਹੋ।
ਚਾਹ ਬਣਾ ਕੇ ਦੇਵਾਂ ਤੈਨੂੰ? ਤਾਂ ਜਾਂਦਾ ਹੋਇਆ ਵੀ ਨਹੀਂ ਪੀ ਕੇ ਗਿਆ।
ਉਹ ਕੋਈ ਨਾ ਭਰਜਾਈ, ਸ਼ਹਿਰ 'ਚ ਤਾਂ ਤੈਨੂੰ ਪਤਾ ਹੀ ਹੈ, ਮੈਂ ਗਿੱਜਾ ਆਇਆ ਤੀ।
ਅੱਛਾ।
ਹਾਂ, ਤੇ ਉੱਥੇ ਮਾੜਾ ਮੋਟਾ ਖਾ ਪੀ ਲਿਆ ਸੀ, ਹੋਰ ਕੀ, ਇੰਨੇ ਚ ਤਲੀ ਫਲੀ ਚੀਜ਼ ਹੁੰਦੀ ਹੈ, ਬਿਮਾਰ ਹੋ ਜਾਂਦੇ ਆ। ਕੁਛ ਆੜਤੀ ਨੇ ਚਾਹ ਬਣਾ ਸੀ ਉੱਥੇ, ਇੱਕ ਦੋ ਵਾਰੀ ਪੀ ਲਈ।
ਸਹੀ ਗੱਲ ਆ ਅੱਛਾ।
ਹੂੰ, ਤੇ ਮੈਂ ਮੂੰਹ ਜਿਹਾ ਤਾਂ ਰੱਖਿਆ ਭਰਜਾਈ ਦਾ।
ਨਾ ਨਾ, ਉਹੀ ਲੱਗਦਾ ਗੱਗੇ ਤੈਨੂੰ। ਬਸ
ਤੈਨੂੰ ਭਰਜਾਈ 20 ਵਾਰੀ ਕਿਹਾ ਵੀ ਤੂੰ ਖੁਸ਼ ਰਿਹਾ ਕਰ।
ਗੱਗੇ, ਹੁਣ ਕਾਹਦੀਆਂ ਖੁਸ਼ੀਆਂ ਰਹਿ ਗਈਆਂ, ਤੈਨੂੰ ਪਤਾ ਹੀ ਆ।
ਉਹ ਭਰਜਾਈ, ਉਹ ਤਾਂ ਮੈਂ ਮੰਨਦਾ ਤੇਰੀ ਗੱਲ ਵੀ ਖੁਸ਼ੀਆਂ ਨਹੀਂ ਰਹੀਆਂ, ਫਿਰ ਬਣ- ਕਰ ਵੀ ਕੁਛ ਨਹੀਂ ਸਕਦੇ ਆਪਾਂ, ਇਹ ਤਾਂ ਗੱਲ ਮੰਨਦੀ ਐ। ਪਰ ਜਿੰਨੇ ਕੁ ਜੋਗਾ ਮੈਂ ਹੈਗਾ ਤੇਰੇ ਨਾਲ ਹੈਗਾ, ਸਹਾਰਾ ਤੇਰਾ ਮੈਂ।
ਇਹ ਤਾਂ ਗੱਲ ਮੰਨਦੀ ਆ ਠੀਕ ਠੀਕ ਹੈ ਗੱਗੇ ਇਹ ਤਾਂ ਤੇਰੀ ਗੱਲ
ਹੂੰ? ਬਾਕੀ ਬਾਪੂ ਹੈਗਾ ਆਪਣਾ।
ਹਾਂ ਹਾਂ ਗੱਗੇ, ਬਾਪੂ ਹੁੰਦੇ ਵੀ ਕੋਈ ਫਿਕਰ ਨਹੀਂ ਆਪਾਂ ਨੂੰ।
ਕਿਵੇਂ ਭਰਜਾਈ ਢਿੱਲੀ ਜਿਹੀ ਬੋਲਦੀ ਐ, ਉਹ ਗੱਲ ਹੈ ਤੇਰੇ ਮਨ ਚ? ਦੇਖ ਭਰਜਾਈ, ਕੋਈ ਗੱਲ ਲੁਕੋ ਕੇ ਨਾ ਰੱਖੀ ਦੱਸ ਦੇ ਭਰਜਾਈ, ਜੇ ਕੋਈ ਗੱਲ ਹੈਗੀ ਹੈ।
ਹਾਂ ਗੱਗੇ ਨਾ ਨਾ ਨਾ, ਕੋਈ ਗੱਲ ਨਹੀਂ ਹੈਗੀ। ਨਾ ਨਾ ਗੱਗੇ, ਕੋਈ ਗੱਲ ਨਹੀਂ, ਮੇਰੇ ਮਨ 'ਚ ਕਿਹੜੀ ਗੱਲ ਹੋਣੀ ਆ?
ਉਹ ਭਰਜਾਈ, ਹੁਣ ਤੈਨੂੰ ਕੈ ਸਾਲ ਹੋ ਗਿਆ ਜੀ ਨੂੰ ਹਨਾ, ਇੰਨਾ ਕੁ ਤਾਂ ਘਰ ਦਾ ਜੀ ਜਦੋਂ ਹੋ ਜਾਂਦਾ ਪੇ ਤੇ ਆ ਜਾਂਦੇ ਵੀ ਕਿ ਕਦੋਂ ਕਿਵੇਂ ਦੁਖੀ ਹੁੰਦਾ, ਕਿਵੇਂ ਖੁਸ਼ ਹੁੰਦਾ। ਹੁਣ ਮੈਂ ਤੇਰੇ ਚਿਹਰੇ ਤੋਂ ਦੱਸਣ ਲੱਗ ਰਿਹਾ, ਉਹ ਦੁੱਖ ਅੱਡ ਹੈ, ਠੀਕ ਹੈ ਪ- ਬਾਈ ਵਾਲਾ, ਪਰ ਮੈਨੂੰ ਐ ਲੱਗਦਾ ਵੀ ਤੂੰ ਵੀ ਨਾਰਾਜ਼ ਹੈ ਕਿਸੇ ਗੱਲ ਤੋਂ।
ਨਾ ਗੱਗੇ, ਤੈਨੂੰ ਭੁਲੇਖਾ ਪੈਂਦਾ ਹੈ। ਕੋਈ ਗੱਲ ਨਹੀਂ ਇਹੋ ਜਿਹੀ ਨਾ ਨਾ ਗੱਗੇ, ਤੇਰੇ ਸਿਰ ਦੀ ਸਹੁੰ ਤਾਂ ਮੈਂ ਲੱਖਾਂ ਕਰੋੜਾਂ ਤੇ ਨਾ ਖਾਵਾਂ।
ਮੇਰੇ ਸਿਰ ਦੀ ਸਹੁੰ ਖਾ ਭਰਜਾਈ ਫਿਰ ਜੇ ਗੱਲ ਹੈ। ਫਿਰ ਸਹੁੰ ਕਿਉਂ ਨਹੀਂ ਖਾਂਦੀ ਤੂੰ? ਬਾ ਫਿਰ ਗੱਲ ਦੱਸ ਭਰਜਾਈ ਕੀ ਇਹ ਨਹੀਂ ਖਾ ਮੇਰੀ ਸਹੁੰ, ਮੈਨੂੰ ਯਕੀਨ ਨਹੀਂ ਹੈ ਕਿ ਤੇਰੀ ਗੱਲ ਤੇ।
ਗੱਗੇ, ਅੱਗੇ ਤਾਂ ਨਹੀਂ ਗੱਲ ਕਰਦਾ?
ਮੈਂ ਕਿੱਥੇ ਗੱਲ ਕਰਨੀ ਹੈ ਭਰਜਾਈ, ਉਰੇ ਕੌਣ ਅੱਗੇ ਚਾਰ ਤਾਂ ਜੀ ਆ।
ਤੂੰ ਵੀ ਕੀ ਕਹੇਂਗਾ, ਫਿਰ ਵੀ ਤੇਰਾ ਪਿਓ ਆ ਨਾ ਉਹ, ਪਤਾ ਨਹੀਂ ਮੇਰੀਆਂ ਗੱਲਾਂ ਦਾ ਤੂੰ ਯਕੀਨ ਕਰੇਂਗਾ ਕਿ ਨਾ।
ਬਾਪੂ ਨਾ ਮੇਰੇ ਨਾਲ ਅਜੀਬ ਜਿਹੀਆਂ ਹਰਕਤਾਂ ਕਰਦਾ ਹੈ।
ਅਜੀਬ ਜਿਹੀ ਹਰਕਤ?
ਹਾਂ ਗੱਗੇ, ਦੇਖ ਤੈਨੂੰ ਤਾਂ ਸੱਚ ਨਹੀਂ ਆਉਣਾ ਕਿਉਂਕਿ ਤੇਰਾ ਆਪਦਾ ਬਾਪ ਆ ਉਹ। ਮੈਂ ਵੀ ਪਿਓਾਂ ਤੋਂ ਘੱਟ ਨਹੀਂ ਸਮਝਦੀ, ਪਰ ਪਤਾ ਨਹੀਂ ਕਿਉਂ ਮੈਨੂੰ ਐ ਲੱਗਦਾ ਆ ਕੁਛ ਕੁ ਦਿਨਾਂ ਦਾ ਨਾ ਮੇਰੇ ਨਾਲ ਘਟੀਆ ਜਿਹੀਆਂ ਹਰਕਤਾਂ ਕਰਨ ਲੱਗ ਗਿਆ, ਹੱਥ ਪੱਲਾ ਜਿਹਾ ਲਾਉਂਦਾ ਰਹਿੰਦਾ ਹੈ। ਬਸ ਪਤਾ ਨਹੀਂ ਹੋਰ ਕੀ ਦੱਸਾਂ।
ਹੱਥ ਪੱਲਾ ਜਾ?
ਹਾਂ ਗੱਗੇ।
ਬਾਪੂ ਐਸੇ ਲੱਗਦਾ ਤਾਂ ਹੈ ਨਹੀਂ ਭਰਜਾਈ।
ਉਹੀ ਤਾਂ ਮੈਂ ਸੋਚਦੀ ਆ ਵੀ ਫਿਰ ਵੀ ਮੈਨੂੰ 5-6 ਸਾਲ ਹੋ ਗਏ ਵਿਆਹੀ ਨੂੰ, ਕੁਛ ਨਹੀਂ ਸਮਝ ਆ ਰਹੀ ਮੈਨੂੰ ਤਾਂ।
ਭਰਜਾਈ ਮੈਂ ਨਹੀਂ ਸੋਚਿਆ ਕਿ ਤੇਰੇ ਬਾਰੇ ਮਾੜਾ ਚੰਗਾ ਹੁੰਦਾ, ਫੇਰ ਵੀ ਕੀ ਸੋਚਣਾ ਤਾਂ ਬਾਪੂ ਆਪਣਾ, ਤੈਨੂੰ ਉਹ ਨਾ ਭੁਲੇਖਾ ਪੈ ਗਿਆ ਭਰਜਾਈ ਕਿਤੇ।
ਪਹਿਲਾਂ ਮੈਨੂੰ ਲੱਗਦਾ ਸੀ ਅੱਗੇ ਵੀ ਭੁਲੇਖਾ ਹੀ ਆ, ਪਰ ਹੁਣ ਕਿੰਨੇ ਦਿਨ ਹੋ ਗਏ ਮੈਨੂੰ ਦੇਖਦੀ ਨੂੰ, ਇਹ ਭੁਲੇਖਾ ਨਹੀਂ ਹੈਗਾ, ਇਹ ਸੱਚਾਈ ਆ।
ਇਹ ਗੱਲ ਹੋ ਸਕਦੀ, ਚੱਲ ਕੋਈ ਨਾ ਭਰਜਾਈ, ਜੇ ਤੂੰ ਕਹਿਣੀ ਹੈ ਕੋਈ ਗੱਲ ਤਾਂ ਹੋਣੀ ਹੈ। ਮੈਂ ਚੱਲ ਬਾਪੂ ਨਾਲ ਕਰੂੰਗਾ ਗੱਲ, ਠੀਕ ਹੈ, ਇਹਦੇ ਬਾਰੇ ਵੀ।
ਨਾ ਨਾ ਗੱਗੇ, ਬਾਪੂ ਨੂੰ ਨਾ ਪੁੱਛੀ, ਐਵੇਂ ਕਲੇਸ਼ ਪੈ ਜਾਊਗਾ ਘਰ 'ਚ।
ਕਲੇਸ਼ ਤਾਂ ਠੀਕ ਹੈ ਭਰਜਾਈ, ਜੋ ਨਿੱਕੀ ਗੱਲ ਹੋ ਗਈ ਨਾ ਕਿਤੇ ਮੂੰਹ ਦਿਖਾਉਣ ਜੋਗੇ ਨਹੀਂ ਰਹੇ ਆਪਾਂ।
ਗੱਲ ਤਾਂ ਤੇਰੀ ਇਹ ਵੀ ਠੀਕ ਆ।
ਕਿਤੇ ਐਵੇਂ ਕਿਸੇ ਦੀ ਚੱਕ ਚ ਆ ਕੇ ਕੋਈ ਗੜਬੜ ਹੋ ਜੇ, ਗਲਤ ਹੋ ਜੇ, ਫਿਰ ਫਾਇਦਾ ਨਹੀਂ ਨਿਕਲਣਾ ਹੈਗਾ। ਹੂੰ ਅੱਜ ਕੱਲ ਕਿਸੇ ਤੇ ਕੋਈ ਰਾਜ ਨਹੀਂ ਹੈਗਾ ਭਰਜਾਈ, ਅਗਲਾ ਹਰੇਕ ਬੰਦਾ ਪਿੱਛਾ ਤੱਕਦਾ ਹੈ ਵੀ ਇਹ ਘਰ ਦਾ ਕਦੋਂ ਮਾੜਾ ਕਰਿਆ ਜਾਵੇ।
ਹਾਂ ਗੱਗੇ ਚੱਲ ਕੋਈ ਨਾ।
ਹੂੰ ਅਗਲਾ ਕਹਿੰਦਾ ਪਤਾ ਨਹੀਂ ਕੱਲੀ ਹੈ ਵੀ ਉਹ ਬਾਹਰ ਵਗ ਜਾਂਦਾ ਹੈ, ਹੂੰ ਵੀ ਬੁੜੇ ਤੋਂ ਕੋਈ ਹਰਕਤ ਕਰਾ ਦਿੰਦੇ ਆ ਹੂੰ ਹੂੰ ਹਾਂ
ਸਹੀ ਗੱਲ ਆ ਗੱਗੇ, ਤੂੰ ਤਾਂ ਸਾਰਾ ਦਿਨ ਬਾਹਰ ਰਹਿਣਾ, ਸ਼ਾਮ ਨੂੰ ਘਰੇ ਆ ਕੇ ਵੜਦਾ ਮੈਂ ਤੇ ਬਾਪੂ ਹੁੰਨੇ ਆ, ਡਰ ਤਾਂ ਮੈਨੂੰ ਬਹੁਤ ਲੱਗਦਾ, ਪਰ ਕੀ ਕਰਾਂ ਹੁਣ, ਘਰ ਤੋਂ ਬਾਹਰ ਵੀ ਨਾ ਜਾ ਸਕਦੀ।
ਚਲੋ ਉਹ ਤਾਂ ਠੀਕ ਹੈ ਭਰਜਾਈ, ਚੱਲ ਕੋਈ ਨਾ ਭਰਜਾਈ, ਮੈਂ ਕਰੂੰਗਾ ਗੱਲ ਟੈਨਸ਼ਨ ਨਾ ਚੰਗਾ ਹਾਂ ਕੋਈ ਨਾ, ਟੈਨਸ਼ਨ ਨਾ ਲੈ, ਠੀਕ ਹੈ?
ਚਲ ਇੱਕ ਵਾਰ ਪਿਆਰ ਜੇ ਨਾਲ ਪੁੱਛ ਲਿਓ ਬਾਪੂ ਨੂੰ। ਠੀਕ ਹੈ।
ਹਾਂ, ਮੈਂ ਬਦਲਣਾ ਕੱਪੜੇ।
ਗੱਗੇ ਨੂੰ ਦੱਸ ਕੇ ਮੈਂ ਸਹੀ ਵੀ ਕੀਤਾ, ਕਿਤੇ ਬਾਪੂ ਨੂੰ ਸਿੱਧੇ ਮੂੰਹ ਪੁੱਛੂਗਾ, ਕਿਤੇ ਕਲੇਸ਼ ਨਾ ਖੜਾ ਹੋ ਜੇ। ਚੱਲ ਕੋਈ ਨਾ, ਇੱਕ ਵਾਰ ਕਰ ਲੈਂਦੇ ਗੱਗੇ ਨੂੰ ਗੱਲ।
ਲੈ ਵੀ ਕਾਲੇ ਬਦਨਾਮ ਹੋਣ ਵਾਲੇ ਤਾਂ ਹੋ ਗਏ।
ਬਾਪੂ ਜੀ, ਹਾਂ ਕੀ ਕਰਨ ਲੱਗੇ ਹੋ ਤੁਸੀਂ? ਤੁਹਾਨੂੰ ਸ਼ਰਮ ਨਹੀਂ ਆਉਂਦੀ?
ਉਹ ਮੈਂ ਤਾਂ ਐ ਤੀ ਭਾਈ, ਮੈਂ ਪਹਿਲਾਂ ਸੌਰਾ ਤਾਂ ਹੈ ਹੀ ਗਿਆ ਤੀ, ਹੁਣ ਸਾਰਾ ਬਣ ਜਾਨਾ।
ਆ ਕੀ ਕਹੀ ਜਾਂਦੇ ਬਾਪੂ ਜੀ, ਤੁਹਾਨੂੰ ਸ਼ਰਮ ਨਹੀਂ ਆਉਂਦੀ?
ਹੋਰ
ਛੱਡੋ ਮੈਨੂੰ ਬਾਪੂ ਜੀ, ਛੱਡੋ ਮੈਨੂੰ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਇਹ ਕੀ ਹਰਕਤ ਕਰਦੇ ਹੋ ਤੁਸੀਂ? ਛੱਡੋ ਮੈਨੂੰ।
ਆਹ ਦੇਖ ਲੈ ਗੱਗਿਆ ਬਾਪੂ ਓਏ ਬਾਪੂ, ਹਲੇ ਤੂੰ ਕਹਿੰਦਾ ਨਹੀਂ ਮੇਰੇ ਤੇ ਦੁਸ਼ਮਣ ਲਾਉਣਾ ਹੈ, ਆ ਸ਼ਰਮ ਨਹੀਂ ਆਉਂਦੀ ਤੈਨੂੰ ਐ ਕਰਤੂਤਾ ਕਰਦੇ ਨੂੰ?
ਆਹ ਦੇਖ ਲੈ ਗੱਗੇ।
ਮੈਂ ਤਾਂ ਹਲੇ ਸਰਪੰਚ ਲਵੇ ਗਈ ਤੀ ਵੀ ਚੱਲ ਮਾੜਾ ਮੋਟਾ ਬੁੱਥ ਚ ਬਾੜ ਦੂੰ, ਤੂੰ ਪਹਿਲੀ ਖਰਕਤਾ ਕਰਤੀ ਆ।
ਦੇਖ ਲਓ ਸਰਪੰਚ ਸਾਹਿਬ, ਤੁਹਾਡੇ ਸਾਹਮਣੇ ਹੀ ਹੈ ਸਭ ਕੁਝ।
ਕੀ ਕਰੀਏ ਭਾਈ ਹੁਣ, ਇਹ ਤਾਂ ਉਹੀ ਗੱਲ ਆ, ਕਹਿੰਦੇ ਧੌਲਾ ਝਾਟਾ ਸ਼ਰਮ ਦਾ ਘਾਟਾ ਹੈ। ਹੁਣ ਇਹਨੂੰ ਕਹੀਏ ਤਾਂ ਕੀ ਕਹੀਏ, ਸਿਆਣਾ ਬੈਣਾ ਗਾ ਹੈ।
ਕਾਹਨੂੰ ਸਰਪੰਚ ਸਾਹਿਬ, ਉਹ ਬਿਜਲੀ ਨਾਲ ਲੱਗ ਰਹੀ ਤੀ, ਸੋਨੂੰ ਇਹ ਗਲਤ ਫਹਿਮੀ ਹੋ ਗਈ।
ਉਹ ਬਾਪੂ ਉਹ ਕਾਹਨੂੰ ਲੱਗੀ ਦੀ ਬਿਜਲੀ ਝਟਕੇ ਤਾਂ ਤੈਨੂੰ ਲਵਾ ਹੁੰਦੇ ਨੇ
ਹਾਂ। ਉਹ ਕਾਹਨੂੰ ਹੁੰਦੇ ਨੇ ਯਾਰ ਉੱਥੇ ਬਿਜਲੀ ਨਾਲ ਲੱਗ ਰਹੀ ਤੀ ਜੀ, ਮੈਂ ਤਾਂ ਛਡਾ ਰਿਹਾ ਤੀ।
ਹਾਂ।
ਕਿਹੜੀ ਬਿਜਲੀ ਨਾਲ ਲੱਗ ਰਹੀ ਸੀ ਬਾਪੂ ਜੀ?
ਉਹ ਮਸ਼ੀਨ ਨਾਲ ਲੱਗ ਰਹੀ ਤੀ।
ਉਹ ਬਾਪੂ, ਅਸੀਂ ਤਾਂ ਅੱਖੀਂ ਦੇਖਿਆ ਦਾ ਕੁਛ, ਉਹ ਤਾਂ ਛਡਾਉਣ ਲੱਗ ਰਹੀ ਹੈ ਭਰਜਾਈ ਤਾਂ ਤੇਥੋਂ ਵੀ ਬਾਪੂ ਛੱਡ ਦਿਆ ਕਿ ਕਰਤੂਤਾ ਕਰਦਾ ਹੈ।
ਉਹ ਬਜ਼ੁਰਗਾ ਹੁਣ ਤੈਨੂੰ ਕੀ ਕਹੀਏ ਕੀ ਨਾ ਕਹੀਏ, ਤੂੰ ਹੀ ਦੱਸ ਭਾਈ ਕੀ ਫੈਸਲਾ ਕਰੀਏ ਹੁਣ ਤੁਹਾਡਾ, ਇਹੀ ਜਿਹੀ ਹਰਕਤ ਕੀਤੀ ਇਹਨੇ ਸਾਡੇ ਸਾਹਮਣੇ ਹੈ।
ਸਰਪੰਚ ਸਾਹਿਬ, ਸੋਨੂੰ ਵੀ ਪਤਾ ਮੈਂ ਇਹਦੀ ਧੀਆਂ ਵਰਗੀ ਆ, ਇਹਨੂੰ ਸ਼ਰਮ ਆਉਣੀ ਚਾਹੀਦੀ ਹੈ ਮਾੜੀ ਮੋਟੀ।
ਮੈਂ ਕਰਿਆ ਕੀ ਹੈ ਸ਼ਰਮ ਨੂੰ?
ਉਹ
ਬਸ ਦੇਖ ਹੀ ਲਿਆ ਸੀ।
ਹਾਂ
ਦੇਖ ਲਿਆ ਬਾਪੂ, ਕਿਉਂ ਲੱਛਣ ਕਰੀ ਜਾਂਦਾ, ਮੁੱਕਰਦਾ ਕਿਉਂ ਐ? ਤੈਨੂੰ ਸ਼ਰਮ ਨਹੀਂ ਆਈ ਮੈਨੂੰ ਐ ਤਾਂ ਦੱਸ ਦੇ।
ਉਹ ਮੁੱਕਰਨ ਵਾਲੀ ਕੀ ਉਹ ਮੁੱਕਰਦਾ ਕਾਹਨੂੰ ਹੈ ਪੁੱਤ?
ਉਹ ਮੁੱਕਰਨੇ ਲੱਗ ਰਿਹਾ ਬਾਪੂ, ਹੋਰ ਕੀ ਹੈ ਇਹ? ਇੱਕ ਤਾਂ ਹੁੰਦਾ ਹੈ ਵੀ ਉਦੋਂ ਤਾਂ ਚੱਲ ਐਂ ਕਹਿੰਦਾ ਤੈਂ ਵੀ ਮੇਰੇ ਤੇ ਦੂਸ਼ਣ ਲਾਉਂਦੀ ਐ ਕਰਦੀ ਐ, ਹੁਣ ਤਾਂ ਮੈਂ ਯਾਰ ਸਰਪੰਚ ਨੇ ਅੱਖੀਂ ਦੇਖ ਲਿਆ ਸਾਰਾ ਕੁਝ ਕਰਦਾ, ਸ਼ਰਮ ਮੰਨ ਲਾ, ਇਹ ਤੇਰੀ ਧੀਆਂ ਵਰਗੀ ਐ।
ਬਜ਼ੁਰਗਾ, ਮਾੜਾ ਜਿਹਾ ਸ਼ਰਮ ਨੂੰ ਹੱਥ ਮਾਰ ਹਨਾ, ਇਹ ਧੌਲੀ ਝਾਟੀ ਦਾੜ੍ਹੀ ਆ ਹੈ, ਇਹ ਉਮਰ 'ਚ ਇਹ ਜਵਾਨੀ ਦੇ ਦਿਨਾਂ 'ਚ ਇਹ ਗੱਲਾਂ ਚੰਗੀਆਂ ਲੱਗਦੀਆਂ ਹੁੰਦੀਆਂ। ਇਹ ਉਮਰ 'ਚ ਤਾਂ ਬਸ ਵਾਹਿਗੁਰੂ ਦਾ ਨਾਮ ਜਪਿਆ ਕਰ, ਗੁਰਦੁਆਰੇ ਜਾਇਆ ਕਰ ਹੈ, ਉੱਥੇ ਪਾਠ ਵਗੈਰਾ ਸੁਣਿਆ ਕਰ ਹੈ। ਵਿਚਾਰੀ ਇੱਕ ਤਾਂ ਊਂ ਵਿਧਵਾ ਗਈ, ਉਹਨੂੰ ਊਂ ਦੁੱਖ ਲੱਗਿਆ ਹੈ, ਇੱਕ ਤੂੰ ਇਹੋ ਜਿਹੇ ਪੰਗੇ ਲੈ ਕੇ ਉਹਦਾ ਜੀਣਾ ਦੁੱਭਰ ਕੀਤਾ ਪਿਆ ਹੈ।
ਉਹ ਨਾਲੇ ਬਾਪੂ, ਮੈਂ ਨਹੀਂ ਇਹਦੇ ਕਦੇ ਮਾੜਾ ਚੰਗਾ ਸੋਚਿਆ ਗਿਆ।
ਵਧੀਆ ਤੇਰਾ ਮੁੰਡਾ ਕੱਲ੍ਹ ਨੂੰ ਇਹ ਵਿਆਹ ਆਇਓ, ਕੱਲ੍ਹ ਨੂੰ ਵੀ ਤੂੰ ਇਹ ਲੱਛਣ ਕਰੇਂਗਾ, ਇਹਨੂੰ ਵੀ ਨਹੀਂ ਕਿਸੇ ਨੇ ਰਿਸ਼ਤਾ ਕਰਨਾ ਵੀ ਉਹਨਾਂ ਦਾ ਬੁੜਾ ਹੈ ਹੈ। ਵਧੀਆ ਤੇਰੇ ਪੋਤਾ ਗਾ ਹੈ, ਉਹਨੂੰ ਪੜ੍ਹਾ ਲਿਖਾ, ਵਧੀਆ ਪਰਿਵਾਰ ਆ, ਚੱਲ ਜਿਹੜਾ ਪਹਿਲਾਂ ਹੋ ਗਿਆ ਮੁੰਡੇ ਨਾਲ ਚੱਲ ਹੋ ਗਿਆ ਕੁਛ ਹਨਾ।
ਨਾਲੇ ਬਾਪੂ ਜੀ, ਤੁਹਾਨੂੰ ਸੋਚਣਾ ਚਾਹੀਦਾ ਹੈਗਾ, ਮੈਂ ਤਾਂ ਪਹਿਲੀ ਬਿਪਤਾ ਦੀ ਮਾਰੀ ਆ, ਉੱਤੋਂ ਤੁਸੀਂ ਮੈਨੂੰ ਹੋਰ ਪਰੇਸ਼ਾਨ ਕਰਦੇ ਹੋਗੇ।
ਕੋਈ ਨਾ, ਚੱਲ ਭਾਈ, ਗਲਤੀ ਹੋ ਗਈ।
ਉਹ ਬਾਪੂ, ਹੁਣ ਤਾਂ ਇਹਦਾ ਸਹਾਰਾ ਬਣਨਾ ਤੀ ਮੇਰਾ ਵੀ ਤੇ ਭਰਜਾਈ ਦਾ ਵੀ, ਤੂੰ ਹੋਰੇ ਸਹਾਰੇ ਬਣਨ ਨੂੰ ਫਿਰਦਾ ਹੈ।
ਚੱਲ ਕੋਈ ਨਾ ਪੁੱਤ, ਗਲਤੀ ਹੋ ਗਈ।
ਪ- ਬਾਪੂ, ਇਹ ਗਲਤੀਆਂ ਨਹੀਂ ਹੈਗੀਆਂ, ਇਹਦਾ ਮੌਕੇ ਤੇ ਸੀ ਮੈਂ ਸਰਪੰਚ ਗੱਲ ਬੋਚ ਲਈ, ਨਾ ਜਾਣੇ ਕੋਈ ਹੋਰ ਦੇਖ ਲਾਂਦਾ ਕੀ ਹਰਕਤਾਂ ਤੀਆਂ। ਨਾਲੇ ਭਰਜਾਈ ਨੂੰ ਚਾਰ ਬੰਦੇ ਮਾੜੇ ਕਹਿੰਦੇ, ਤੈਨੂੰ ਤਾਂ ਕਹਿਣੀ ਕਹਿਣਾ ਤੀ।
ਉਹ ਚਲੋ ਭਾਈ, ਹੁਣ ਐ ਗੱਲ ਸੁਣੋ, ਕਾਹਨੂੰ ਐਵੇਂ ਆਪਦਾ ਜਲੂਸ ਗੁਆਂਢੀਆਂ ਦਿਖਾਉਣਾ ਹੈ? ਜਿੰਨੇ ਮੂੰਹ ਕਹਿੰਦੇ ਉਨੀ ਗੱਲਾਂ ਹੁੰਦੀਆਂ, ਲੋਕ ਐਵੇਂ ਗੱਲਾਂ ਬਣਾ ਦੇਣਗੇ। ਲੱਸੀ ਤੇ ਲੜਾਈ ਨੂੰ ਕਹਿੰਦੇ ਜਿੰਨਾ ਮਰਜ਼ੀ ਵਧਾਈ ਜਾ ਉਨੀ ਵਧੀ ਜਾਊ ਇਹ ਗੱਲ ਨੂੰ ਇੱਥੇ ਨਿਬੇੜੋ, ਚੁੱਪਚਾਪ ਆਪਦਾ ਅੰਦਰ ਜਾ ਕੇ ਰਾਮ ਰਾਮ ਕਰੋ ਹਨਾ।
ਹੂੰ ਆ ਜਾਓ ਚੱਲ ਪੁੱਤ ਕੋਈ ਨਾ ਗਲਤੀ ਹੋ ਗਈ ਪੁੱਤ
ਲੋਕ ਤਾਂ ਊਂ ਕਿਸੇ ਨੂੰ ਜਰਦੇ ਨਹੀਂ ਹੁੰਦੇ।
ਕੋਈ ਗੱਲ ਨਹੀਂ ਬਾਪੂ ਜੀ ਅੱਗੇ ਤੋਂ ਧਿਆਨ ਰੱਖਿਓ।
ਚੰਗਾ ਬਜ਼ੁਰਗਾ ਮੈਂ ਚੱਲਦਾ ਫਿਰ।
ਠੀਕ ਹੈ, ਚੰਗਾ।
ਹਾਂ, ਚੰਗਾ ਅੱਗੇ।
ਚੰਗਾ ਜੀ, ਧੰਨਵਾਦ।
ਬਸ ਆਪਦਾ ਰਲ ਮਿਲ ਕੇ ਰਹੋ ਠੀਕ ਆ?
ਚੱਲ ਹੁਣ ਵੀ ਡ- ਡੁੱਲੇ ਵੀੜਾਂ ਦਾ ਕੁਝ ਨਹੀਂ ਵਿਗੜਾਗਾ
ਠੀਕ ਹੈ ਸਰਪੰਚ
ਹਾਂ ਹਾਂ ਹਾਂ।
ਹਾਂ
ਸਾਹਿਬ
ਆ ਜਾ।
ਕੋਈ ਨਾ ਭਾਈ ਅੱਗੇ ਤੋਂ ਤੈਨੂੰ ਬਾਪੂ ਕੁਛ ਨਹੀਂ ਕਹੂਗਾ ਠੀਕ ਆ ਜੇ ਕਹੂਗਾ ਫਿਰ ਹੈਗਾ ਮੈਨੂੰ ਦੱਸਿਓ ਐਸੀ ਕੋਈ ਗੱਲ।
ਠੀਕ ਹੈ ਜੀ ਠੀਕ ਹੈ ਜੀ।
ਦੋਸਤੋ, ਇਸ ਕਹਾਣੀ ਤੋਂ ਸਿੱਖਿਆ ਇਹੀ ਹੈ ਕਿ ਨੂੰਹ ਤੇ ਸਹੁਰੇ ਦਾ ਰਿਸ਼ਤਾ ਇੱਕ ਪਵਿੱਤਰ ਰਿਸ਼ਤਾ ਹੈ। ਇਹ ਰਿਸ਼ਤਾ ਧੀ ਤੇ ਪਿਓ ਦੇ ਰਿਸ਼ਤੇ ਦੇ ਸਮਾਨ ਹੀ ਹੈ। ਨੂੰਹਾਂ ਨੂੰ ਆਪਣੇ ਸਹੁਰੇ ਨੂੰ ਆਪਣਾ ਪਿਤਾ ਤੇ ਸਹੁਰੇ ਨੂੰ ਆਪਣੀ ਨੂੰਹ ਨੂੰ ਆਪਣੀ ਧੀ ਹੀ ਸਮਝਣਾ ਚਾਹੀਦਾ ਹੈ। ਜੇਕਰ ਕਿਸੇ ਘਰ ਦੀ ਨੂੰਹ ਵਿਧਵਾ ਵੀ ਹੁੰਦੀ ਹੈ ਤਾਂ ਸਹੁਰੇ ਨੂੰ ਉਸ ਨੂੰਹ ਦਾ ਪਿਤਾ ਤੋਂ ਵੱਧ ਕੇ ਸਹਾਰਾ ਬਣਨਾ ਚਾਹੀਦਾ ਹੈ ਅਤੇ ਉਸ ਦੇ ਦੁੱਖ ਨੂੰ ਸਮਝਣਾ ਚਾਹੀਦਾ ਹੈ, ਨਾ ਕਿ ਉਸ ਦੀ ਇੱਜ਼ਤ ਵੱਲ ਤੱਕਣਾ ਚਾਹੀਦਾ ਹੈ। ਨੂੰਹ ਬਾਰੇ ਮਾੜੀ ਸੋਚ ਰੱਖਣਾ ਛੋਟੀ ਤੇ ਘਟੀਆ ਸੋਚ ਵਾਲੇ ਬੰਦਿਆਂ ਦਾ ਕੰਮ ਹੁੰਦਾ ਹੈ।